ਦੇ S S P Bathinda ਜਯੋਤੀ ਯਾਦਵ ਨਾਲ ਡੀਆਈਜੀ ਬਠਿੰਡਾ ਰੇਂਜ ਉਹ ਵੀ ਇੱਥੇ ਮੌਜੂਦ ਸੀ। ਤਾਂ ਮੌਕੇ ਉੱਪਰ ਜਿਹੜੇ ਸਾਰੇ ਸੀਨੀਅਰ ਅਧਿਕਾਰੀ ਸੀਗੇ ਉਹ ਮੌਜੂਦ ਸੀ। ਉਹਨਾਂ ਦੇ ਉਹਨਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਕੁਝ ਪਿੰਡ ਜਿਉਂਦ ਦੇ ਵਿੱਚ ਵੜ ਕੇ ਉਹ ਕੀਤਾ ਜਾ ਰਿਹਾ। ਭਗਵੰਤ ਸਿੰਘ ਮਾਨ ਜੋ ਕਹਿੰਦੇ ਸੀ ਕਿ ਧਰਨਾ ਲੱਗਣ ਨਹੀਂ ਦਿਆਂਗੇ, ਪਰ ਇਸ ਪ੍ਰਕਾਰ ਉਹਨਾਂ ਨੇ ਕਿਹਾ ਸੀਗਾ ਕਿ ਆਹ ਕੁਝ ਵਾਪਰੂਗਾ ਜੇਕਰ ਤੁਸੀਂ ਧਰਨਾ ਲਗਾਓਗੇ ਜਾਂ ਧਰਨਾ ਲਗਾਉਣ ਬਾਰੇ ਸੋਚੋਗੇ। ਕਈ ਘਰਾਂ ਦੇ ਵਿੱਚ ਬੰਬ ਫਟ ਗਏ ਨੇ, ਕਈ ਘਰਾਂ ਦਾ ਨੁਕਸਾਨ ਕੀਤਾ ਗਿਆ ਤੇ ਕਈ ਲੋਕਾਂ ਦੇ ਜ਼ਖਮਾਂ ਜਿਹੜੇ ਉਹ ਹੋ ਚੁੱਕੇ ਨੇ, ਜ਼ਖਮੀ ਕਈ ਲੋਕ ਇੱਥੇ ਹੋ ਚੁੱਕੇ ਨੇ। ਤਾਂ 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 ਤਸਵੀਰਾਂ ਦਿਖਾ ਦਿੰਦੇ ਹਾਂ ਪਿੰਡ ਜਿਉਂਦ ਦੇ ਵਿੱਚ ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਹੈ। ਪੁਲਿਸ ਹੈ ਜਿਹੜੀ ਉਹ ਲਗਾਤਾਰ ਪਿੰਡ ਦੇ ਵਿੱਚ ਵਧ ਰਹੀ ਹੈ। ਕਿਸਾਨ ਆਪਣੇ ਕਿਸਾਨ ਭਵਨ ਦੇ ਕੋਲ ਬੈਠੇ ਹੋਏ ਸੀਗੇ ਸ਼ਾਂਤਮਈ। ਪਿੰਡ ਦੇ ਵਿੱਚ ਵੜ ਕੇ ਪੁਲਿਸ ਨੇ ਜਿਹੜੀ ਇਹ ਕਾਰਵਾਈ ਕੀਤੀ ਹੈ ਕਿਸਾਨਾਂ ਦੇ ਉੱਪਰ। ਪੁਲਿਸ ਹੈ ਜਿਹੜੀ ਉਹ ਡਲੇ ਚਲਾ ਰਹੀ ਹੈ, ਕਿਸਾਨ ਵੀ ਡਲੇ ਚਲਾ ਰਹੇ ਨੇ, ਪਰ ਕਿਸਾਨਾਂ ਦੇ ਕੋਲ ਸਿਰਫ ਤੇ ਸਿਰਫ ਡਲੇ ਨੇ, ਪੁਲਿਸ ਦੇ ਕੋਲੇ ਅਥਰੂ ਗੈਸ ਦੇ ਗੋਲੇ ਨੇ, ਡਾਂਗਾਂ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਫੋਰਸ ਹੈ। ਜਿਹੜੇ ਕਿਸਾਨ ਨੇ ਉਹ ਸੌ ਤੋਂ ਡੇਢ ਸੌ ਕਿਸਾਨ ਇੱਥੇ ਨੇ, ਪਰ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਹੈ ਜਿਹੜੀ ਉਹ ਪਿੰਡ ਦੇ ਵਿੱਚ ਵੜ ਗਈ ਹੈ। ਜਿਉਂਦ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਆ ਜਿਹੜੇ ਉਹ ਅਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ, ਬੰਬ ਡਿੱਗ ਰਹੇ ਨੇ, ਤਾਂ ਘਰਾਂ ਦੇ ਵਿੱਚ ਡਲੇ ਚੱਲ ਰਹੇ ਨੇ, ਘਰਾਂ ਦੇ ਵਿੱਚ ਨੁਕਸਾਨ ਹੈ ਜਿਹੜਾ ਉਹ ਲਗਾਤਾਰ ਹੋ ਰਿਹਾ। ਤਾਂ ਪੁਲਿਸ ਪਿੰਡ ਦੇ ਵਿੱਚ ਵੜ ਗਈ ਹੈ। ਕਿਸਾਨਾਂ ਵੱਲੋਂ ਕੋਈ ਐਲਾਨ ਹਾਲੇ ਹੋਣਾ ਬਾਕੀ ਸੀ ਕਿ ਉਹਨਾਂ ਨੇ ਕੀ ਕਰਨਾ। ਤਾਂ ਦੇਖ ਸਕਦੇ ਹੋ ਬੰਬ ਹੈ ਜਿਹੜੇ ਉਹ ਲਗਾਤਾਰ ਸੁੱਟੇ ਜਾ ਰਹੇ ਆ। ਪਿੰਡ ਜਿਉਂਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਪ੍ਰਕਾਰ ਪੁਲਿਸ ਹੈ ਜਿਹੜੀ ਉਹ ਆਪਣੀ ਕਾਰਵਾਈ ਕਰ ਰਹੀ ਹੈ। ਪੁਲਿਸ ਪਿੰਡ ਦੇ ਵਿੱਚ ਦਾਖਲ ਹੋ ਕੇ ਕਿਸਾਨਾਂ ਦੇ ਉੱਪਰ, ਕਿਸਾਨ ਆਪਣੀ ਗੱਲਬਾਤ ਆਪਸ ਦੇ ਵਿੱਚ ਕਰ ਰਹੇ ਸੀ ਤਾਂ ਉੱਥੇ ਪੁਲਿਸ ਆਉਂਦੀ ਹੈ, ਇੱਕਦਮ ਆ ਕੇ ਹੱਲਾ ਬੋਲ ਦਿੰਦੀ ਹੈ। ਤਾਂ ਇਹ ਨੁਕਸਾਨ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਹਿੰਦੇ ਸੀ ਕਿ ਧਰਨਾ ਲੱਗਣ ਨਹੀਂ ਦਿਆਂਗੇ, ਪਰ ਇਸ ਪ੍ਰਕਾਰ ਉਹਨਾਂ ਨੇ ਕਿਹਾ ਸੀਗਾ ਕਿ ਆਹ ਕੁਝ ਵਾਪਰੂਗਾ ਜੇਕਰ ਤੁਸੀਂ ਧਰਨਾ ਲਗਾਓਗੇ ਜਾਂ ਧਰਨਾ ਲਗਾਉਣ ਬਾਰੇ ਸੋਚੋਗੇ। ਤਾਂ ਇਹ ਤਸਵੀਰਾਂ ਤੁਹਾਨੂੰ ਪਿੰਡ ਜਿਉਂਦ ਦੀਆਂ ਦਿਖਾ ਰਹੇ ਆ। ਜ਼ਿਲ੍ਹਾ ਬਠਿੰਡੇ ਦਾ ਪਿੰਡ ਜਿਉਂਦ ਜੋ ਕਿ ਰਾਮਪੁਰਾ ਫੂਲ ਦੇ ਨਾਲ ਆ, ਉੱਥੇ ਬੀਕੇਯੂ ਉਗਰਾਹਾਂ ਦੇ ਜੋ ਕਿਸਾਨ ਨੇ, ਜੋ ਕਾਰਕੁਨ ਨੇ, ਉਹ ਬੈਠੇ ਹੋਏ ਸੀਗੇ। ਅੱਜ ਬਠਿੰਡਾ ਉਹਨਾਂ ਦਾ ਧਰਨਾ ਦੇਣ ਦਾ ਪ੍ਰੋਗਰਾਮ ਸੀਗਾ, ਸਿਰਫ ਇੱਕ ਦਿਨ ਦਾ ਧਰਨਾ ਉਹਨਾਂ ਵੱਲੋਂ ਦਿੱਤਾ ਜਾਣਾ ਸੀਗਾ, ਪਰ ਉਹ ਧਰਨਾ ਦੇਣਾ ਤਾਂ ਕੀ ਦੇਣਾ ਸੀਗਾ, ਪਿੰਡ ਦੇ ਵਿੱਚ ਬੈਠਾਂ ਦੇ ਉੱਪਰ ਆ ਜਿਹੜਾ ਉਹ ਬਠਿੰਡਾ ਪੁਲਿਸ ਦੇ ਵੱਲੋਂ ਆ ਕੇ ਧਾਵਾ ਬੋਲ ਦਿੱਤਾ ਜਾਂਦਾ ਤੇ ਕਿਸਾਨਾਂ ਦਾ ਭਾਰੀ ਨੁਕਸਾਨ ਆ ਜਿਹੜਾ ਇੱਥੇ ਹੋ ਗਿਆ। ਹੁਣ ਤੱਕ ਇੱਕ ਨੌਜਵਾਨ ਦਾ ਹੱਥ ਕੱਟਿਆ ਗਿਆ, ਕਈ ਘਰਾਂ ਦੇ ਵਿੱਚ ਬੰਬ ਫਟ ਗਏ ਨੇ, ਕਈ ਘਰਾਂ ਦਾ ਨੁਕਸਾਨ ਕੀਤਾ ਗਿਆ ਤੇ ਕਈ ਲੋਕਾਂ ਦੇ ਜ਼ਖਮਾਂ ਜਿਹੜੇ ਉਹ ਹੋ ਚੁੱਕੇ ਨੇ, ਜ਼ਖਮੀ ਕਈ ਲੋਕ ਇੱਥੇ ਹੋ ਚੁੱਕੇ ਨੇ, ਕਿਉਂਕਿ ਲਗਾਤਾਰ ਪੁਲਿਸ ਪਿੰਡ ਦੇ ਵਿੱਚ ਵੜ ਕੇ ਕਾਰਵਾਈਆਂ ਕਰ ਰਹੀ ਹੈ। ਡਾਰਾਂ ਬੰਨ੍ਹ ਬੰਨ੍ਹ ਕੇ ਜਿਹੜੀ ਬਠਿੰਡਾ ਪੁਲਿਸ ਹੈ ਇੱਥੇ ਪਹੁੰਚੀ ਹੈ, ਨਾਲ ਉਹਨਾਂ ਦੇ SSP ਬਠਿੰਡਾ ਜਯੋਤੀ ਯਾਦਵ, ਨਾਲ ਡੀਆਈਜੀ ਬਠਿੰਡਾ ਰੇਂਜ ਉਹ ਵੀ ਇੱਥੇ ਮੌਜੂਦ ਸੀ। ਤਾਂ ਮੌਕੇ ਉੱਪਰ ਜਿਹੜੇ ਸਾਰੇ ਸੀਨੀਅਰ ਅਧਿਕਾਰੀ ਸੀਗੇ ਉਹ ਮੌਜੂਦ ਸੀ। ਉਹਨਾਂ ਦੇ ਉਹਨਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਕੁਝ ਪਿੰਡ ਜੌਨ ਦੇ ਵਿੱਚ ਵੜ ਕੇ ਉਹ ਕੀਤਾ ਜਾ ਰਿਹਾ। ਤਾਂ ਕਿਸਾਨ ਇੱਕ ਵਾਰ ਫੇਰ ਅੱਗੇ ਵੱਧ ਗਏ ਨੇ, ਪਰ ਪੁਲਿਸ ਹੈ ਜਿਹੜੀ ਉਹ ਭਾਰੀ ਨਫਰੀ ਅਤੇ ਭਾਰੀ ਸੋਰਸ ਉਹਨਾਂ ਦੇ ਕੋਲ ਨੇ, ਉਸ ਦੇ ਕਾਰਨ ਵਾਰ-ਵਾਰ ਕਿਸਾਨਾਂ ਦੇ ਉੱਪਰ ਹਮਲਾ ਕਰ ਰਹੀ ਹੈ। ਕਿਸਾਨ ਕਿਤੇ ਜਾ ਨਹੀਂ ਰਹੇ ਸੀਗੇ, ਕਿਸਾਨ ਚੁੱਪਚਾਪ ਆਪਣੇ ਪਿੰਡ ਦੇ ਵਿੱਚ ਬੈਠੇ ਹੋਏ ਸੀ। ਤਾਂ ਚੁੱਪਚਾਪ ਬੈਠਿਆਂ ਦੇ ਉੱਪਰ, ਸ਼ਾਂਤਮਈ ਬੈਠਿਆਂ ਦੇ ਉੱਪਰ ਇਹ ਕਾਰਵਾਈ ਹੈ ਜਿਹੜੀ ਉਹ ਪੁਲਿਸ ਦੇ ਵੱਲੋਂ ਆ ਕੇ ਕੀਤੀ ਗਈ ਹੈ, ਜੋ ਕਿ ਬੜੀ ਮੰਦਭਾਗੀ ਹੈ। ਇਸ ਤਰੀਕੇ ਦਾ ਮਾਹੌਲ ਜੇਕਰ ਪਿੰਡਾਂ ਦੇ ਵਿੱਚ ਬਣਨ ਲੱਗ ਗਿਆ, ਪੁਲਿਸ ਹੈ ਜਿਹੜੀ ਉਹ ਘਰਾਂ ਵਿੱਚ ਦਾਖਲ ਦਿਨ ਦਿਹਾੜੇ ਹੋਣ ਲੱਗ ਪਈ ਹੈ। ਹਾਲਾਤ ਨੇ ਜੋ ਪੰਜਾਬ ਦੇ ਬਣ ਚੁੱਕੇ ਆ। ਲਗਾਤਾਰ ਸਵਾਲ ਹੁੰਦੇ ਆ ਕਿ ਪੰਜਾਬ ਪੁਲਿਸ ਸਟੇਟ ਦੇ ਵੱਲ ਵਾਧਾ ਜਾ ਰਿਹਾ। ਤਾਂ ਇਹ ਤਸਵੀਰ ਹੈ ਉਸ ਪੰਜਾਬ ਦੀ ਜੋ ਕਿ ਸ਼ੰਕੇ ਲਗਾਤਾਰ ਜਤਾਏ ਜਾਂਦੇ ਆ ਕਿ ਪੁਲਿਸ ਸਟੇਟ ਪੰਜਾਬ ਬਣਦਾ ਜਾ ਰਿਹਾ। ਤਾਂ ਵੱਡੀ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਪਰ ਕੀਤੀ ਜਾ ਰਹੀ ਹੈ। ਪਿੰਡ ਦੇ ਵਿੱਚ ਸ਼ਾਂਤਮਈ ਬੈਠਿਆਂ ਦੇ ਉੱਪਰ ਇਹ ਹਮਲਾ ਕਰਨਾ ਪੁਲਿਸ ਦਾ ਬੜਾ ਮੰਦਭਾਗਾ ਆ। ਪੰਜਾਬ ਦੀ ਇਹ ਤਸਵੀਰ ਹੈ ਜਿਹੜੀ ਉਹ ਬੜੀ ਮੰਦਭਾਗੀ ਹੈ। ਤਾਂ ਲਗਾਤਾਰ ਮਾਹੌਲ ਹੈ ਜਿਹੜਾ ਇੱਥੇ ਗਰਮਾਇਆ ਹੋਇਆ, ਮਾਹੌਲ ਆ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ। ਤਾਂ ਡਰੋਨ ਆ ਜਿਹੜਾ ਪੁਲਿਸ ਦਾ ਉੱਪਰ ਫਿਰ ਰਿਹਾ, ਕਿਉਂਕਿ ਪੁਲਿਸ ਦੇ ਵੱਲੋਂ ਕੁਝ ਸਮਾਂ ਬਾਅਦ ਇਹਨਾਂ ਕਿਸਾਨਾਂ ਉੱਪਰ ਕਾਰਵਾਈਆਂ ਵੀ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਤੇ ਹਾਲਾਤ ਹੈ ਪੰਜਾਬ ਦੇ ਬਣ ਚੁੱਕੇ ਨੇ, ਪਿੰਡਾਂ ਦੇ ਵਿੱਚ ਪੁਲਿਸ ਹੈ ਜਿਹੜੀ, ਘਰਾਂ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਦਾਖਲ ਹੋਣਾ ਸ਼ੁਰੂ ਹੋ ਗਈ ਆ।